ਮੁੱਖ ਮੰਤਰੀ ਜੀ ਦਾ ਇਹ ਤਹਿਸੀਲ 'ਚ ਜਾਣਾ, ਚੈੱਕ ਕਰਨਾ, ਇਹ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਪਤਾ ਲੱਗਦਾ ਵੀ ਮੁੱਖ ਮੰਤਰੀ। ਕਿ ਪੰਜਾਬ 'ਚ ਅਗਰ ਅਸੀਂ 45 ਦਿਨ ਦੇ ਵਿੱਚ ਇੰਤਕਾਲ ਕਰਨਾ, ਤਾਂ ਸਾਡੇ ਕੋਲ ਕਿੰਨੇ ਇੰਤਕਾਲ ਔਰ ਕਿਉਂ ਡਿਲੇ ਹੋਏ, ਇਹ ਵੀ ਸਾਡੇ ਕੋਲ ਡਾਟਾ ਪਾਇਆ।
ਸੂਬੇ ਦੇ ਵਾਸੀਆਂ ਨੂੰ ਪੇਸ਼ ਆ ਰਹੀਆਂ ਦਿੱਕਤਾਂ ਦੇ ਹੱਲ ਲਈ ਪੰਜਾਬ ਸਰਕਾਰ ਵੱਲੋਂ ਪੰਜਾਬ ਭਰ ਦੀਆਂ ਤਹਿਸੀਲ ਕੰਪਲੈਕਸਾਂ ਵਿੱਚ ਇੰਤਕਾਲ ਦੇ ਨਿਪਟਾਰੇ ਲਈ ਵਿਸ਼ੇਸ਼ ਕੈਂਪ ਆਯੋਜਿਤ ਕੀਤੇ ਗਏ। ਇਸੇ ਹੀ ਕੜੀ ਦੇ ਤਹਿਤ ਤਹਿਸੀਲ ਕੰਪਲੈਕਸ ਵਿਖੇ ਵੀ ਇਹ ਕੈਂਪ ਆਯੋਜਿਤ ਕੀਤਾ ਗਿਆ, ਜਿਸ ਦਾ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਬ੍ਰਹਮ ਸ਼ੰਕਰ ਜਿੰਪਾ ਦਾ ਹਲਕਾ ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਵਧੀਕ ਡਿਪਟੀ ਕਮਿਸ਼ਨਰ ਫਗਵਾੜਾ ਅਮਿਤ ਪੰਚਾਲ, ਤਹਿਸੀਲਦਾਰ ਬਲਜਿੰਦਰ ਸਿੰਘ, ਨਾਇਬ ਤਹਿਸੀਲਦਾਰ ਮਨਦੀਪ ਸਿੰਘ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜੀ ਆਇਆਂ ਨੂੰ ਕਿਹਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਤਹਿਸੀਲ ਕੰਪਲੈਕਸ ਦਾ ਦੌਰਾ ਕੀਤਾ। ਉੱਥੇ ਹੀ ਉਹਨਾਂ ਲੋਕਾਂ ਦੀ ਸਹੂਲਤ ਲਈ ਲਗਾਏ ਗਏ ਕੈਂਪ ਦੌਰਾਨ ਲੋਕਾਂ ਦੀਆਂ ਸਮੱਸਿਆਵਾਂ ਨੂੰ ਵੀ ਸੁਣਿਆ ਤੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਇਨ੍ਹਾਂ ਸਮੱਸਿਆਵਾਂ ਦਾ ਜਲਦ ਤੋਂ ਜਲਦ ਨਿਪਟਾਰਾ ਕਰਨ ਦੇ ਆਦੇਸ਼ ਵੀ ਦਿੱਤੇ। ਉਨ੍ਹਾਂ ਭਗਵਾਨ ਪਰਸ਼ੂਰਾਮ ਜੀ ਦੀ ਤਪੋਸਥਲੀ ਪਿੰਡ ਖਾਟੀ ਧਾਮ ਵਿਖੇ ਰੁਕੇ ਹੋਏ ਕੰਮਾਂ ਵਿੱਚ ਤੇਜ਼ੀ ਲਿਆਉਣ ਲਈ ਵੀ ਸੰਬੰਧਿਤ ਵਿਭਾਗ ਦੇ ਐਸਡੀਓ ਨੂੰ ਕਿਹਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬ੍ਰਹਮ ਸ਼ੰਕਰ ਜਿੰਪਾ ਨੇ ਆਖਿਆ ਕਿ ਉਨ੍ਹਾਂ ਐਨਓਸੀ ਸੰਬੰਧੀ ਕਿਸੇ ਨੂੰ ਦਿੱਕਤ ਨਾ ਆਉਣ ਲਈ ਵਧੀਕ ਡਿਪਟੀ ਕਮਿਸ਼ਨਰ ਕਮ ਨਿਗਮ ਕਮਿਸ਼ਨਰ ਅਮਿਤ ਪੰਚਾਲ ਨੂੰ ਆਦੇਸ਼ ਜਾਰੀ ਕੀਤੇ ਨੇ। ਉਨ੍ਹਾਂ ਨਾਲ ਹੀ ਕਿਹਾ ਕਿ ਫਗਵਾੜਾ ਨੂੰ ਜ਼ਿਲ੍ਹਾ ਬਣਾਉਣ ਲਈ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਧਿਆਨ ਵਿੱਚ ਸਾਰੀ ਗੱਲਬਾਤ ਲਿਆਉਣਗੇ, ਜਦਕਿ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਡਾਕਟਰਾਂ ਦੀ ਘਾਟ ਅਤੇ ਹੋਰ ਕਮੀਆਂ ਨੂੰ ਪੂਰਾ ਕਰਵਾਉਣ ਲਈ ਵੀ ਉਹ ਸਿਹਤ ਮੰਤਰੀ ਨਾਲ ਗੱਲਬਾਤ ਕਰਕੇ ਇਸ ਸਮੱਸਿਆਵਾਂ ਦਾ ਹੱਲ ਕਰਵਾਉਣ ਦਾ ਯਤਨ ਕਰਨਗੇ। ਇਸ ਤੋਂ ਇਲਾਵਾ ਉਨ੍ਹਾਂ ਕਿਹਾ ਕਿ ਪੂਰੇ ਪੰਜਾਬ ਦੀ ਹਰ ਤਹਿਸੀਲ ਵਿੱਚ ਹੀ ਇਹ ਕੈਂਪ ਲਗਾਏ ਗਏ ਨੇ, ਜਿਨ੍ਹਾਂ ਦੇ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲੇ ਨੇ। ਫਗਵਾੜਾ ਵੀ ਤਹਿਸੀਲ ਕੰਪਲੈਕਸ ਨੂੰ ਵਧੀਆ ਤਰੀਕੇ ਨਾਲ ਬਣਾਉਣ ਸੰਬੰਧੀ ਬੋਲਦਿਆਂ ਉਨ੍ਹਾਂ ਕਿਹਾ ਕਿ ਸਰਕਾਰ ਵੱਲੋਂ ਬਹੁਤ ਜਲਦ ਹੀ ਹਰ ਸੁਵਿਧਾ ਨਾਲ ਲੈਸ ਤਹਿਸੀਲ ਕੰਪਲੈਕਸ ਬਣਾ ਕੇ ਦਿੱਤੀ ਜਾਵੇਗੀ।
ਸੋ ਇਹ ਚੀਜ਼ਾਂ ਸਾਰੀਆਂ ਅਸੀਂ ਸਾਰੇ ਜਿੰਨੇ ਬੰਦੇ ਹੈਗੇ ਇਕੱਠੇ ਹੋ ਕੇ ਅੱਜ ਅਸੀਂ ਪੰਜਾਬ ਦੀ, ਜੇ ਆਮ ਆਦਮੀ ਪਾਰਟੀ ਨਾਮ ਹੈ, ਆਮ ਆਦਮੀ ਮੁੱਖ ਮੰਤਰੀ ਜੀ ਦਾ ਇਹ ਤਹਿਸੀਲ 'ਚ ਜਾਣਾ, ਚੈੱਕ ਕਰਨਾ, ਇਹ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਪਤਾ ਲੱਗਦਾ ਵੀ ਮੁੱਖ ਮੰਤਰੀ ਜੀ। ਮੇਰੀ ਗੱਲ ਸੁਣੋ, ਇਸੇ ਕਰਕੇ ਸਾਡੇ ਸਾਰਿਆਂ ਦੀ ਡਿਊਟੀ ਬਣਦੀ ਹੈ। ਕਮਿਸ਼ਨਰ ਸਾਹਿਬ, ਕਿਸੇ ਨੂੰ ਐਨਓਸੀ ਦੀ ਪ੍ਰੋਬਲਮ ਨਾ ਆਵੇ।
ਸਰ। ਸਰ, ਬਿਲਕੁਲ ਸਰ।
ਦੇਖੋ, ਬੜਾ ਵੱਡਾ ਮੈਟਰ ਹੈ।
ਬਿਲਕੁਲ।
ਹਾਲੇ ਤੱਕ ਸਟਿਲ ਪੈਂਡਿੰਗ ਹੈ ਕੁਝ ਵਜ੍ਹਾ ਦੇ ਨਾਲ, ਕਿਉਂਕਿ ਹਾਈ ਕੋਰਟ ਦੀ ਡਾਇਰੈਕਸ਼ਨਸ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਸਾਰੀਆਂ ਚੀਜ਼ਾਂ ਹੈਗੀਆਂ, ਅਸੀਂ ਉਸ ਕੰਪਲੀਕੇਸ਼ਨ ਨੂੰ ਵੀ ਸਮਝਦੇ ਹਾਂ। ਉਹ ਸਾਡੇ ਲਈ
ਗੱਲ ਜਿਹੜੀ ਨਾ, ਇਹ ਕ੍ਰੀਏਟ ਕੰਪਲਿਕੇਸ਼ਨ ਇੱਥੇ ਜਿਹੜੇ, ਕਿਉਂਕਿ ਇਸ ਮਨੀ ਦੀ ਇਨਵੋਲਵਮੈਂਟ ਕਾਫੀ ਲੋਕਾਂ ਤੇ।
ਹਾਂ, ਉਹ ਇਹਦਾ ਵੀ ਹੈਗਾ, ਅਸੀਂ ਕਰ ਰਹੇ ਹਾਂ ਉਸ ਤੇ ਵੀ ਜਲਦੀ। ਲੇਕਿਨ ਸਾਡੇ ਕੋਲ ਜਿਹੜਾ ਲੈਣ ਆਇਆ, ਮੇਰੀ ਗੱਲ ਸਮਝੋ, ਔਰ ਉਹਨੂੰ ਆਪਾਂ ਯਕੀਨੀ ਬਣਾਈਏ ਵੀ ਲੈਣ ਵਾਲੇ ਨੂੰ ਪਰੇਸ਼ਾਨੀ ਨਾ ਆਵੇ, ਅਗਰ ਉਹਦੇ 'ਚ ਕੋਈ ਹੋਰ ਮੈਟਰ ਨਹੀਂ ਹੈ।
ਸਰ, ਬਿਲਕੁਲ।
ਠੀਕ ਹੈ ਨਾ ਜੀ? ਇਸ ਚੀਜ਼ ਦਾ ਖਿਆਲ ਰੱਖਿਆ ਜਾਵੇ ਸਾਰੀਆਂ ਚੀਜ਼ਾਂ ਦਾ। ਜਿਹੜਾ ਪਬਲਿਕ ਕੋਈ ਬੰਦਾ ਆਂਦਾ, ਉਹਨੂੰ ਬਕਾਇਦਾ ਅਟੈਂਡ ਕਰਕੇ ਤੁਹਾਡਾ ਇਹ ਪਟਵਾਰੀ ਮੌਜੂਦ ਹੈ, ਜਿਸ ਦਿਨ ਤੁਹਾਡਾ ਉਹਦਾ ਟਾਈਮਿੰਗ ਸੈੱਟ ਹੋਵੇ, ਤੁਹਾਡਾ ਅਧਿਕਾਰੀ ਉੱਥੇ ਬੈਠਾ ਹੋਵੇ ਬਕਾਇਦਾ।
ਜੀ।
ਤੁਸੀਂ ਇੱਥੇ ਨਾਇਬ ਸਾਹਿਬ ਵੀ ਆ ਤਾਂ ਤਹਿਸੀਲਦਾਰ ਸਾਹਿਬ ਵੀ ਆ? ਅੱਛਾ, ਤੇ ਇਹਦਾ ਮਤਲਬ ਹੈ ਬਾਈ ਚਾਂਸ ਤੁਹਾਨੂੰ ਕਿਤੇ ਐਡਮਿਨਿਸਟ੍ਰੇਸ਼ਨ ਦੇ ਦੌਰੇ ਜਾਣਾ ਪੈਂਦਾ ਤੇ ਇੱਕ ਜਿਹੜਾ ਵੀ ਹੈ ਤੁਹਾਡਾ ਅਧਿਕਾਰੀ ਕੋਈ ਨਾ ਉਹਨੂੰ ਗਾਈਡ ਕਰੇ।
ਐਨਓਸੀ ਦੇ ਉੱਤੇ ਜਿਹੜਾ ਹੈ ਕਿ ਇਸ ਟਾਈਮ ਬੜੀ ਪ੍ਰੋਬਲਮ ਆ, ਬਹੁਤ ਥਾਂ ਤੇ ਰਜਿਸਟਰੀ ਨਹੀਂ ਹੋ ਰਹੀਆਂ, ਅਲੱਗ-ਅਲੱਗ ਸ਼ਹਿਰਾਂ 'ਚ ਕਹਿ ਲਓ ਜਾਂ ਫਗਵਾੜੇ 'ਚ ਕਹਿ ਲਓ ਜਾਂ ਹੋਰ ਵੀ। ਇਹ ਲਈ ਕੋਈ ਸਰਲ ਜਿਹੜੀ ਆ ਨੀਤੀ ਆ, ਕਦੋਂ ਤੱਕ ਆਏਗੀ ਤੇ ਕਦੋਂ ਤੋਂ ਜ਼ਿਆਦਾ ਸ਼ੁਰੂ ਹੋਊਗੀ ਪ੍ਰੋਬਲਮ?
ਦੇਖੋ ਬ੍ਰਦਰ, ਗੱਲ ਇਹ ਹੈ ਵੀ ਇਹ ਲੰਬੇ ਅਰਸੇ ਦੀ ਪ੍ਰੋਬਲਮ ਸੀਗੀ ਜਿਹੜੀ ਡਾਇਗਨੋਸ ਸਹੀ ਤਰੀਕੇ ਨਾਲ ਹੁਣ ਹੋਈ ਹੈ ਜਾ ਕੇ, ਮੈਂ ਕਹਿ ਸਕਦਾ।
ਹੋ ਗਈ ਹੈ ਜੀ।
ਤੁਹਾਡੇ ਸਾਹਮਣੇ ਹੀ ਹੈ, ਅਸੀਂ ਕਰ ਦੇਖੋ ਉਹਦੇ ਤੇ ਵੀ ਵਰਕ ਕਰ ਰਹੇ ਹਾਂ ਔਰ ਜਿਹੜੇ ਜਲਦ ਇਹਦੇ ਤੇ ਦੇਖੋ ਹਾਈ ਕੋਰਟ ਦੀ ਰੋਕ ਹੈ।
ਅੱਛਾ ਅੱਛਾ।
ਅਸੀਂ ਤਾਂ ਸਾਨੂੰ ਤਾਂ ਰੈਵਨਿਊ ਨੂੰ ਵੀ ਇਹ 'ਚ ਲਾਸ ਹੈ ਔਰ ਲੋਕਾਂ ਨੂੰ ਅਲੱਗ ਪਰੇਸ਼ਾਨੀ ਹੈ ਔਰ ਇਹ ਕਾਰਨ ਕਈ ਵਾਰੀ ਇਹ ਚੀਜ਼ਾਂ ਜਿਹੜੀਆਂ ਕਰਪਸ਼ਨ ਦਾ ਘਰ ਵੀ ਬਣਦੀਆਂ, ਵੱਡੀ ਗੱਲ ਹੈ। ਔਰ ਲੇਕਿਨ ਨਿਸ਼ਚਿੰਤ ਰਹੋ, ਇਹ ਤਾਂ ਸਰਕਾਰ ਜਲਦ ਕੋਈ ਨਾ ਕੋਈ ਫੈਸਲਾ ਲਏਗੀ, ਕਿਉਂਕਿ ਐਕਚੁਅਲੀ ਐਨਓਸੀ ਦਾ ਮੈਟਰ ਜਿਹੜਾ ਹੈਗਾ ਉਹ ਨਾਲ ਨਾਲ ਅਰਬਨ ਡਿਵੈਲਪਮੈਂਟ ਤਿੰਨ ਮਹਿਕਮਿਆਂ ਦਾ ਆ ਗਿਆ। ਸਾਡੇ ਇਸ ਤੇ ਰਜਿਸਟਰੀ ਕਰਨੀ ਹੈ ਜਿਹਦੇ 'ਚ ਲੋਕਲ ਬਾਡੀ ਵੀ ਹੈ, ਅਰਬਨ ਡਿਵੈਲਪਮੈਂਟ ਵੀ ਹੈ, ਉੱਤੇ ਵੀ ਜਲਦ ਕੋਈ ਨਾ ਕੋਈ ਚਰਚਾ ਸਾਡੀ ਹੋ ਰਹੀ ਹੈ, ਉਹ 'ਚ ਫਿਰ ਜਲਦ ਰਿਜ਼ਲਟ ਆਏਗਾ। ਲੋਕਾਂ ਦੇ ਲੰਬੇ ਅਰਸੇ ਤੋਂ ਡਿਮਾਂਡ ਹੈ ਔਰ ਤੁਸੀਂ ਆਲਰੇਡੀ ਮਾਨ ਸਾਹਿਬ ਵੀ ਉਹਦੇ ਲਈ ਕੋਸ਼ਿਸ਼ ਜ਼ਰੂਰ ਕਰਦੇ ਰਹਿੰਦੇ ਆ, ਆਉਂਦੇ ਵੀ ਆ ਉੱਥੇ।
ਜੀ।
ਮੈਂ ਲਿਖ ਕੇ ਦਿੱਤਾ ਸੀਐਮ।
ਔਰ ਇਹਨਾਂ ਨੇ ਔਰ ਮੈਂ ਸੀਐਮ ਸਾਹਿਬ ਦੇ ਧਿਆਨ ਚ ਲਿਆ ਕੇ ਜਲਦੀ ਇਹ ਤੇ ਚਾਹਾਂਗਾ ਗਵਰਨਮੈਂਟ ਨੇ, ਕਿਉਂਕਿ ਰੈਵਨਿਊ ਦੇ ਅਧੀਨ ਹੁੰਦੇ ਆ ਸਾਰੀਆਂ ਚੀਜ਼ਾਂ, ਕੋਈ ਇੱਦਾਂ ਦੀ ਗੱਲ ਨਹੀਂ। ਇਹਨਾਂ ਦੇ ਜਿਹੜੇ ਪਹਿਲਾਂ ਆਲਰੇਡੀ ਦਿੱਤਾ ਆ ਉਹ ਤੇ ਦੁਬਾਰਾ ਕਰਕੇ ਅਗਰ ਨੋਰਮਸ ਪੂਰੇ ਹੁੰਦੇ ਆ ਇੱਕ ਜ਼ਿਲ੍ਹੇ ਦੇ ਲਈ ਸਾਰੇ, ਤੇ ਉਹ ਜ਼ਰੂਰ ਉੱਤੇ ਕੰਮ ਕੀਤਾ ਜਾਏਗਾ, ਜਲਦ ਕੀਤਾ ਜਾਏਗਾ। ਇਹਦੇ ਵਿੱਚ ਗਵਰਨਮੈਂਟ ਨੇ ਸਾਰੀਆਂ ਚੀਜ਼ਾਂ ਦੇਖਣੀਆਂ ਹੁੰਦੀਆਂ, ਤੁਹਾਨੂੰ ਵੀ ਇਸ ਗੱਲ ਦਾ ਪਤਾ ਮੈਨੂੰ ਵੀ।
ਜੀ ਸਰ।
ਤੇ
ਸਰ, ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਕਾਫੀ ਕਮੀ ਹੈ, ਲੋਕ ਖਾਸੇ।
ਸਰ ਇੱਦਾਂ ਆ, ਤੁਸੀਂ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਆ ਵੀ ਡਾਕਟਰਾਂ ਦੀ ਭਰਤੀ ਇੱਕ ਟਾਈਮ ਲੱਗਣ ਵਾਲੀ ਭਰਤੀ ਹੈ। ਪਹਿਲੀ ਗਵਰਨਮੈਂਟ ਹੈ ਜਿਹਨੇ ਇੰਨੇ ਟਾਈਮ ਤੋਂ ਬਾਅਦ ਜਾ ਕੇ ਹੁਣ 700 ਤੋਂ ਜ਼ਿਆਦਾ ਡਾਕਟਰ ਰੱਖਿਆ ਸੀ, ਜਿਹਦੇ ਵਿੱਚ ਅਸੀਂ ਮੁਹੱਲਾ ਕਲੀਨਿਕ 'ਚ ਵੀ ਡਾਕਟਰ ਪੂਰੇ ਕੀਤੇ ਆ, ਕੁਝ ਹਸਪੀਟਲਸ ਵੀ ਕੀਤੇ ਆ। ਲੇਕਿਨ ਅਗਰ ਇੱਥੇ ਕਮੀ ਹੈ, ਤੁਸੀਂ ਮਾਨ ਸਾਹਿਬ ਬੈਠੇ ਹੁੰਦੇ ਹੋ, ਡੈਫੀਨੇਟਲੀ ਹੈਲਥ ਮਿਨਿਸਟਰ ਸਾਹਿਬ ਦੇ ਨਾਲ ਗੱਲ ਕਰਕੇ ਮੈਂ ਵੀ ਕੋਸ਼ਿਸ਼ ਕਰੂੰਗਾ ਉੱਤੇ ਵੀ, ਕਿਉਂਕਿ ਨਾਲ ਲੱਗਦਾ ਮੇਰਾ ਪਾਰਲੀਮੈਂਟਰੀ ਇਲਾਕਾ ਹੁਸ਼ਿਆਰਪੁਰ ਨੂੰ ਲੱਗਦਾ, ਇਹ ਤੇ ਕੋਸ਼ਿਸ਼ ਕਰਕੇ ਜਲਦ ਜਿੰਨੇ ਸਾਡੇ ਕੋਲ ਡਾਕਟਰ ਇਸ ਵੇਲੇ ਕੋਲ ਪ੍ਰੋਵੀਜ਼ਨਲ ਹੈਗੇ ਆ, ਤੁਹਾਡੇ ਜ਼ਰੂਰ ਦੇਵਾਂਗੇ।
ਨਹੀਂ, ਮੈਂ ਲਿਖ ਕੇ ਨਹੀਂ ਸਰ, ਫਗਵਾੜਾ।
ਦੱਸ ਦਿਓ ਅੱਜ ਦੀ ਵਿਜ਼ਿਟ।
ਅੱਜ ਦੀ ਵਿਜ਼ਿਟ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਅੱਜ ਅਸੀਂ ਸਪੈਸ਼ਲੀ ਇੰਤਕਾਲ ਦੇ ਲਈ, ਅੱਜ ਛੁੱਟੀ ਵਾਲਾ ਦਿਨ ਹੈ ਸ਼ਨੀਵਾਰ ਦਾ, ਲੇਕਿਨ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਪੂਰੇ ਪੰਜਾਬ ਦੀ ਹਰੇਕ ਤਹਿਸੀਲ ਦੇ ਵਿੱਚ ਇਹ ਵਿਸ਼ੇਸ਼ ਕੈਂਪ ਲਾਇਆ ਗਿਆ। ਇਹਦੇ ਲਈ ਆਲਰੇਡੀ ਅਸੀਂ ਜਨਮਾਲ ਅਦਾਲਤ ਲਗਾ ਰਹੇ ਸੀ ਜਲੰਧਰ ਦੇ ਵਿੱਚ, ਜਦੋਂ ਤੁਹਾਨੂੰ ਦੱਸਿਆ 810 ਇੰਤਕਾਲ ਇੱਕ ਦਿਨ ਚ ਹੋਏ। ਇੱਦਾਂ ਅਸੀਂ ਲੁਧਿਆਣੇ 'ਚ ਲਗਾਇਆ ਸੀ, ਇੱਦਾਂ ਅੱਜ ਪੂਰੇ ਪੰਜਾਬ 'ਚ ਲਾਏ ਆ ਔਰ ਇਹਦਾ ਬਹੁਤ ਅੱਛਾ ਰਿਜ਼ਲਟ ਹੈ। ਜਿਹਦਾ ਕੋਈ ਕੰਮ ਰਹਿ ਜਾਊਗਾ ਉਹਨੂੰ ਫੇਰ ਦੁਬਾਰਾ ਦੇਖਾਂਗੇ, ਸਾਡੇ ਕੋਲ ਡਾਟਾ ਨਿਕਲ ਕੇ ਆਏਗਾ ਕਿ ਪੰਜਾਬ 'ਚ ਅਗਰ ਅਸੀਂ 45 ਦਿਨ ਦੇ ਵਿੱਚ ਇੰਤਕਾਲ ਕਰਨਾ ਤਾਂ ਸਾਡੇ ਕੋਲ ਕਿੰਨੇ ਇੰਤਕਾਲ ਔਰ ਕਿਉਂ ਡਿਲੇ ਹੋਏ, ਇਹ ਵੀ ਸਾਡੇ ਕੋਲ ਡਾਟਾ ਅੱਜ ਪਾਏਗਾ।
ਸਰ, ਜਿਹੜੀ ਇਹ ਤਹਿਸੀਲ ਕੰਪਲੈਕਸ ਦੀ ਹਾਲਤ ਬਹੁਤ ਖਸਤਾ ਹੈ, ਇਹਦੇ ਬਾਰੇ ਇੱਕ ਜਗ੍ਹਾ ਤੁਸੀਂ ਕੀਤੀ ਹੈ ਦੱਸੋ।
ਦੇਖੋ, ਮੈਂ ਇਹਦੀ ਤੁਹਾਨੂੰ ਮੈਂ ਗੱਲ ਕਰ ਰਿਹਾ, ਪਹਿਲੀ ਸਰਕਾਰ ਹੈ ਜਿਹਨੇ ਤਕਰੀਬਨ 1.75 ਕਰੋੜ ਰੁਪਈਆ ਜਾਰੀ ਕੀਤਾ ਸਾਰੀਆਂ ਤਹਿਸੀਲਾਂ ਦੇ ਲਈ, ਔਰ ਮੈਨੂੰ ਲੱਗਦਾ ਐਡਾ ਇੰਨਾ ਪੈਸਾ ਕਦੇ ਨਹੀਂ ਹੋਇਆ। ਇਹ ਤਹਿਸੀਲ ਕੰਪਲੈਕਸ ਤੁਹਾਨੂੰ ਬਹੁਤ ਵਧੀਆ ਵੈਲ ਮਿਲ, ਐਡਾ ਪੈਸਾ ਤੁਸੀਂ ਦੇਖੋ, ਹੋਰ ਦੇਵਾਂਗੇ।